ਦੇ ਆਏ ਹਾਂ।
ਤੁਹਾਨੂੰ ਕਿੰਨਾ ਕੁ ਲੱਗਦਾ ਵੀ ਇਹਦੇ 'ਚ ਰੋਲ MLA ਦਾ ਤੇ ਉਹਦੇ ਪੀਏ ਦਾ ਕਿੰਨਾ ਕੁ ਰੋਲ ਆ ਇਹਦੇ ਵਿੱਚ?
ਸਾਰਾ ਹੀ ਰੋਲ ਇਹਦਾ ਹੈ।
ਸੁਣਨ 'ਚ ਇਹ ਆ ਰਿਹਾ, ਕਹਿੰਦੇ ਵੀ ਫੌਜਾ ਸਿੰਘ ਸਰਾਰੀ ਕਹਿੰਦੇ ਨੇ ਵੀ ਮੈਂ ਸਹੁੰ ਨਿਆਂ ਤੇ ਆ ਜਾਊਂਗਾ ਜੇ ਮੈਂ ਸਰਪੰਚੀਆਂ 'ਚੋਂ ਪੈਸੇ ਲਏ ਹੋਣ।
ਕੋਈ ਸਹੁੰ ਸੂਹ ਨਹੀਂ, ਸਹੁੰ ਤਾਂ ਹਰ ਕੋਈ ਚੱਕ ਲੈਂਦਾ, ਮੈਨੂੰ ਲਿਆ ਉਰਾਂ, ਮੈਂ ਚੱਕ ਜਾਂਦਾ। ਜੇ ਹੁਣ ਮੰਨ ਲਓ ਮੇਰੇ ਬਿਨਾਂ ਪੁੱਛੇ ਤੋਂ ਮੇਰੇ ਸਾਈਨ ਹੋ ਜਾਵਣ, ਯਾਰ ਐਡਾ ਕੋਈ ਪਹਾੜ ਆ ਗਿਆ। ਹੁਣ ਜਸ਼ਨ ਦੇ ਸਾਈਨ ਕਰਕੇ ਤੇ ਪੈਸੇ ਆਪ ਕਢਾ ਲੈਂਦੇ ਨੇ।
ਇਹ ਜਿਹੜਾ ਫਿਰ ਤੁਹਾਡੇ ਤੇ ਪਰਚੇ ਹੋਏ, ਸਾਰਾ ਕੁਝ ਹੋਇਆ, ਕਿਹਦੇ ਕਰਕੇ ਹੋਇਆ ਸਾਰਾ?
ਇਹ ਫੌਜੇ ਦੇ ਕਾਰਨ ਹੀ ਹੋਇਆ। ਫੌਜਾ ਸਿੰਘ ਆਵਦੀ ਪਾਵਰ ਵਰਤੀ, ਆਂਹਦਾ ਮੈਂ MLA, ਮੈਂ ਤਾਂ ਅਗਲਾ ਪਿਛਲਾ ਬਦਲੇ ਲੈਣੇ ਨੇ ਤੁਹਾਡੇ ਕੋਲੋਂ। ਮੇਰੇ ਕੋਈ ਸੱਜਣ ਵਿੱਚ ਹੈਗੇ ਸੀ, ਉਹਨਾਂ ਨੇ ਮੈਨੂੰ ਪੱਕਾ ਦੱਸਤਾ ਵੀ ਤੇਰੇ ਤੇ ਪਰਚਾ ਹੋ ਜਾਣਾ ਹੈ। ਮੋਟਰ ਨਿਕਲ ਗਈ।
ਮੋਟਰ ਕਿਹਨੇ ਕੱਢੀ?
ਮੋਟਰ ਇਹਨਾਂ ਦੇ ਭਰਾ ਨੇ ਕੱਢੀ ਤੇ ਇਹਦੇ ਭਤੀਜੇ ਨੇ, ਫੌਜਾ ਸਿੰਘ ਦੇ। ਫਿਰ ਇਹਨੇ ਧਮਕੀ ਦਵਾਤੀ ਲਾਡੀ ਪਚਿੱਤਰ ਕੋਲੋਂ ਵੀ ਤੈਨੂੰ ਮਰਵਾਣਾ ਹੈ। ਫੌਜਾ ਸਿੰਘ 3.5 ਸਾਲ ਹੋ ਗਏ ਨੂੰ ਮੇਰੇ ਸਾਹਮਣੇ ਨਹੀਂ ਆ ਕੇ ਬੈਠਾ। ਮੈਂ ਉਹਦੇ ਚਾਚੇ ਦਾ ਪੁੱਤਰ ਹਾਂ, ਇੱਕ ਵਾਰੀ ਤਾਂ ਮੇਰੇ ਨਾਲ ਗੱਲਬਾਤ ਕਰਦਾ।
ਧਰਨਾ ਪ੍ਰਦਰਸ਼ਨ ਹੋ ਰਿਹਾ ਹੈਗਾ ਤੇ ਔਰ ਇਸ ਧਰਨੇ ਪ੍ਰਦਰਸ਼ਨ ਤੇ ਸਾਨੂੰ ਫੌਜਾ ਸਿੰਘ ਸਰਾਰੀ ਦੇ ਜਿਹੜੇ ਭਰਾ ਮਿਲੇ ਨੇ, ਉਹ ਵੀ ਕਾਫੀ ਪੀੜਤ ਨੇ। ਗੱਲਬਾਤ ਕਰ ਲੈਂਦੇ ਆ। ਬਾਈ ਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਸਰਦਾਰ ਮੱਲ ਸਿੰਘ ਜੀ।
ਮੱਲ ਸਿੰਘ ਜੀ, ਸੁਣਿਆ ਵੀ ਤੁਹਾਡੇ ਤੇ ਵੀ ਕਾਫੀ ਪਰਚੇ ਜਿਹੜੇ ਆ ਫੌਜਾ ਸਿੰਘ ਸਰਾਰੀ MLA ਮੌਜੂਦਾ ਨੇ, ਉਹਨਾਂ ਵੱਲੋਂ ਕਰਵਾਏ ਗਏ ਆ।
ਹਾਂਜੀ, ਪਰਚੇ ਕਰਵਾਏ ਗਏ ਨੇ ਜੀ। ਮੈਂ ਤਾਂ ਇਹਨਾਂ ਦੇ ਮਗਰ ਬੜਾ ਜ਼ੋਰ ਲਾਇਆ ਹੈ। ਉਹ ਇਲੈਕਸ਼ਨ 'ਚ ਭੱਜੇ ਫਿਰੇ, ਮੈਂ ਪਹਿਲਾਂ ਕਾਂਗਰਸੀ ਸੀ ਤੇ ਪਤਾ ਨਹੀਂ ਇਹਨੇ ਪਤਾ ਨਹੀਂ ਕਿਵੇਂ ਟਿਕਟ ਲਿਆਂਦੀ, ਪੈਸਿਆਂ ਨਾਲ ਲਿਆਂਦੀ ਕਿ ਐਵੇਂ ਮਿਲੀ ਏ। ਸਾਨੂੰ ਤਾਂ ਪਤਾ ਉਸ ਵੇਲੇ ਲੱਗਾ ਫੌਜਾ ਸਿੰਘ ਨੂੰ ਟਿਕਟ ਮਿਲ ਗਈ। ਅਸੀਂ ਤਾਂ ਘਰੀ ਘਰ ਦੇ ਆਏ ਵੀ ਲੱਡੂ ਚੱਕੇ ਹੋਏ ਤੇ ਹਾਰ ਪਾਵਾਂਗੇ। ਤੇ ਜਦੋਂ ਥੋੜ੍ਹੇ ਥੋੜ੍ਹੇ ਦਿਨ ਪਏ, ਉਹ ਇਹਨੇ ਸਾਨੂੰ ਪੁੱਛਿਆ ਨਹੀਂ, ਅਸੀਂ ਆਪ ਦੇ ਆਪ ਹੀ ਲੱਗੇ ਫਿਰੇ। ਤੇ ਇਹਦੇ ਮਗਰ ਜ਼ੋਰ ਲਾਇਆ ਅੱਡੀ ਚੋਟੀ ਵਾਲਾ, ਜਿੰਨੇ ਵੋਟਾਂ ਨਹੀਂ ਵੀ ਪਾਣੀਆਂ ਉਹਨਾਂ ਕੋਲ ਹੀ ਪਵਾਈਆਂ ਨੇ। ਬਹੁਤ ਭੱਜੇ ਜੀ, ਬਹੁਤ। MLA ਹੋ ਗਿਆ, ਫਿਰ ਇਹਨੂੰ ਮੰਤਰ ਪੁਣਾ ਵੀ ਮਿਲ ਗਿਆ। ਫਿਰ ਇਹਨੂੰ ਮੈਂ ਚੰਡੀਗੜ੍ਹ ਜਾ ਕੇ ਮਿਲਿਆ, ਮੇਰੇ ਘਰ ਦੇ ਤੇ ਮੇਰਾ ਮੁੰਡਾ ਗੁਰਜੰਟ ਸਿੰਘ, ਤੇ ਉਹਨੇ ਟੀਮ ਲਿਆਂਦੀ ਸੀ ਚੰਡੀਗੜ੍ਹੋਂ। ਉਹਨਾਂ ਸਾਨੂੰ ਫਿਗਰ ਬਣਾ ਦਿੱਤੀ ਵੀ ਐਂ ਵਰਕਿੰਗ ਕਰਨੀ ਹੈ ਤੇ ਆਪਾਂ ਆਟੋਮੈਟਿਕ ਜਿੱਤ ਚੱਲਾਂਗੇ। ਮੇਰਾ ਰੁਪਈਆ ਮੁੰਡੇ ਨੇ ਲੱਖ ਰੁਪਈਆ ਉਹਨਾਂ ਤੇ ਲਾਇਆ ਉਸ ਟੀਮ ਤੇ, ਤੇ ਕੋਈ ਮੇਰੇ ਕੋਲ ਲਾ ਕੇ ਯਾਨੀ ਕਿ 4 ਕੁ ਲੱਖ ਰੁਪਈਆ ਅਸੀਂ ਇਹਦੇ ਮਗਰ ਲਾਇਆ। ਚਲੋ ਮੁੰਡੇ ਆਂਹਦੇ ਸੀ ਵੀ ਡੈਡੀ ਕੀ ਪਤਾ ਆਪਣਾ ਕੰਮ ਕਰੇ ਕਿ ਨਾ ਕਰੇ। ਉਹੀਓ ਗੱਲ ਹੋਈ ਜਿਵੇਂ ਮੇਰੇ ਪਰਿਵਾਰ ਨੇ ਕਿਹਾ। ਕੰਮ ਦਾ ਕੀ, ਇਹਨੇ ਭਰਾ ਭਰਾ ਆਪ ਵਿੱਚ ਨਾ ਜ਼ਮੀਨਾਂ ਵੰਡ ਲਈਆਂ। ਇੱਕ ਜ਼ਮੀਨ ਦਾ ਜਿਹੜਾ ਹਿੱਸਾ ਹੈ ਉਹ ਮੇਰੇ ਸਾਹਮਣੇ ਆ ਗਿਆ। ਉਹਦੇ 'ਚ ਬੋਰ ਚੱਲਦਾ ਸੀ, 15-16 ਸਾਲ ਹੋ ਗਏ ਨੇ।
ਇਹਨੇ ਕੀ ਕੰਮ ਕੀਤਾ, ਭਰਾ ਕੋਲੋਂ ਖੋਹ ਕੇ ਇਹਨੇ ਹੋਰ ਇੱਕ ਪੁੱਤਰ ਬਣਾਇਆ ਪਲੇਠੀ ਦਾ, ਮੂਸੇ ਵਾਲੇ ਪਿੰਡ ਦਾ, ਉਹਨੂੰ ਦੇ ਦਿੱਤੀ ਇਹਨੇ ਪੈਲੀ ਠੇਕੇ ਤੇ। ਉਹਨੇ ਇੱਕ ਛਮਾਹੀ ਗੱਡੀ, ਦੂਜੀ ਛਮਾਹੀ ਗੱਡਣ ਲੱਗਾ। ਇਹਨੇ ਕੀ ਕੰਮ ਕੀਤਾ ਵੀ ਉਹਨਾਂ ਕੋਲ ਦਰਖਾਸਤ ਦਵਾ ਦਿੱਤੀ ਠੇਕੇਦਾਰਾਂ ਕੋਲੋਂ ਵੀ ਇਹ ਚੋਰੀ ਮੋਟਰ ਚਲਾਉਂਦਾ ਤੇ ਚੋਰੀ ਸਾਰਾ ਕੰਮ ਕਰਦਾ ਹੈ।
ਤੇਰੇ ਖਿਲਾਫ?
ਮੇਰੇ ਖਿਲਾਫ। ਮੈਂ ਬਿਆਸ ਗਿਆ ਹੋਇਆ ਸੀ ਤੇ ਵਾਪਸੀ ਆਉਂਦਾ ਪਿਆ ਤੇ SHO ਨੇ ਫੋਨ ਕੀਤਾ ਵੀ ਤੇਰੇ ਤੇ ਦਰਖਾਸਤ ਆਈ ਹੈ ਤੇ ਥਾਣੇ ਆ, ਬਿਆਨ ਦੇ ਜਾ ਦੇ। ਮੈਂ ਕਿਹਾ ਸਰ ਅੱਜ ਦਾ ਨਹੀਂ, ਮੇਰੇ ਘਰ ਦੇ ਡਿੱਗ ਪਏ ਨੂੰ ਤੇ ਮੈਂ ਫਿਰ ਕਦੇ ਆਵਾਂਗਾ ਤੇ ਦੇ ਜਾਵਾਂਗਾ, ਕੋਈ ਨਹੀਂ। ਇਹਨਾਂ ਨੇ ਕੀ ਕਿਹਾ ਵੀ ਤਾਂ ਮੇਰੇ ਮਿਸਿਜ਼ ਕਹਿੰਦੇ ਵੀ ਚਲੋ ਆਪਾਂ ਪੰਜੇ ਕੀ ਬਿਆਨ ਦੇ ਆਣੇ। ਬਿਆਨ ਦੇਵਣ ਗਏ ਤੇ ਇਹਨਾਂ ਨੇ ਉੱਥੇ ਅਰੈਸਟ ਕਰ ਲਿਆ। ਦੋ ਤਿੰਨ ਗੱਡੀਆਂ ਆਈਆਂ ਤੇ ਮੈਨੂੰ ਲੈ ਗਏ ਥਾਣੇ ਗੁਰੂ ਸਾਹਿਬ। ਉੱਥੇ ਰਾਤ ਦੇ 1 ਵਜੇ ਤੱਕ ਘਰ ਦੇ ਬੈਠੇ ਰਹੇ, ਕੋਈ ਫੈਸਲਾ ਨਹੀਂ ਹੋਇਆ। ਅਸੀਂ ਫਿਰ ਆਦਾ ਹੀ ਬੱਚਿਆਂ ਨੇ ਵਾਹ ਲਾਣੀ ਸੀ ਕਿ ਕਿਤੇ ਦਾ ਫੋਨ ਕਰਾ, ਕਦੇ ਕਿਤੇ ਦਾ, ਪਰ ਇਹਨਾਂ ਨੇ ਨਾ ਛੱਡਿਆ ਮੈਨੂੰ। ਮੇਰੇ ਕੋਈ ਸੱਜਣ ਵਿੱਚ ਹੈਗੇ ਸੀ, ਉਹਨਾਂ ਨੇ ਮੈਨੂੰ ਪੱਕਾ ਦੱਸਤਾ ਵੀ ਤੇਰੇ ਤੇ ਪਰਚਾ ਹੋ ਜਾਣਾ ਹੈ, ਮੋਟਰ ਨਿਕਲ ਗਈ। ਮੈਂ ਕਿਹਾ ਨਹੀਂ, ਇਹ ਮੋਟਰ ਅਜੇ ਨਹੀਂ ਨਿਕਲੀ। ਮੈਂ ਆਵਦੇ ਘਰਦਿਆਂ ਨੂੰ ਕਿਹਾ ਵੀ ਐਂ ਕਰ, ਤੂੰ ਇੱਧਰ ਨਾ ਜਾ ਤੇ ਪਿੰਡ ਜਾ ਸਿੱਧਾ। ਸਵੇਰੇ ਤੜਕੇ ਜਾ ਕੇ ਮੋਟਰ ਵੇਖਣੀ ਤੇ ਆਪਣੀ ਪੈਲੀ ਵੇਖਣੀ, ਵਗੀ ਕੋਈ ਨਹੀਂ। ਉਹਨਾਂ ਨੇ ਕੀ ਕਿਹਾ, ਮੇਰਾ ਮੁੰਡੇ ਆ ਮੇਰੇ ਭਤੀਜੇ ਨੂੰ ਲਿਆ ਨਾਲ ਤੇ ਗਈ ਉੱਥੇ ਬਾਹਰ, ਤੇ ਇਹ ਅਗਾਂਹ ਮੋਟਰ ਕੱਢਣ ਲੱਗੇ ਵੇ ਤਰਪਾਈ ਲਾ ਕੇ, ਤੇ ਇੱਕ ਉਹਦਾ ਸਾਲਾ, ਇੱਕ ਉਹ ਜਿਹੜਾ ਜ਼ਮੀਨ ਵਾਲਾ ਹੈ ਬੱਬੂ, ਉਹ, ਇਹ ਪੰਜ ਸੱਤ ਬੰਦੇ ਹੈਗੇ ਸੀ, ਦੋ ਮਿਸਤਰੀ ਹੈਗੇ ਸੀ। ਇਹਨਾਂ ਮੋਟਰ ਕੱਢ ਲਈ, ਮੇਰੇ ਘਰਦਿਆਂ ਦੇ ਹੱਥੇ ਬੱਖੇ ਵੀ ਹੋਇਆ ਹੈ। ਮੁੰਡਾ ਮੋਬਾਈਲ ਖੋਹੰਦਾ ਸੀ। ਫਿਰ ਮੇਰੇ ਘਰਦਿਆਂ ਨੇ ਕੁਛ ਜ਼ੋਰ ਜ਼ਾਰ ਲਾ ਕੇ ਤੇ ਉਹਨੇ ਖੋਹ ਲਿਆ, ਮੋਬਾਈਲ ਲੈ ਗਈ। ਫਿਰ ਇਹਨਾਂ ਆ ਕੇ ਮੈਨੂੰ ਦੱਸਿਆ ਮੇਰੇ ਅੰਦਰ। ਉਸ ਟਾਈਮ ਜਦੋਂ ਇਹਨਾਂ ਮੋਟਰ ਕੱਢ ਲਈ ਏ, ਉਦੋਂ ਇਹਨਾਂ ਮੇਰੇ ਕੋਲ ਸਾਈਨ ਕਰਾ ਲਏ ਨਾ, ਪਰਚਾ ਹੋ ਗਿਆ, ਆਂਹਦੇ ਤੇਰੇ ਤੇ ਚੋਰੀ ਦਾ ਪਰਚਾ ਹੋ ਗਿਆ।
ਮੋਟਰ ਕਿਹਨੇ ਕੱਢੀ?
ਮੋਟਰ ਇਹਨਾਂ ਦੇ ਭਰਾ ਨੇ ਕੱਢੀ ਏ ਤੇ ਇਹਦੇ ਭਤੀਜੇ ਨੇ, ਫੌਜਾ ਸਿੰਘ ਦੇ।
ਤੇ ਪਰਚਾ ਤੁਹਾਡੇ ਤੇ ਹੋ ਗਿਆ?
ਪਰਚਾ ਮੇਰੇ ਤੇ ਹੋ ਗਿਆ।
ਉਦੋਂ ਤੁਸੀਂ ਥਾਣੇ ਸੀ?
ਮੈਂ ਥਾਣੇ ਸੀ ਉਦੋਂ, ਉਸ ਟਾਈਮ।
ਪਰਚਾ ਕਾਹਦਾ ਹੋਇਆ ਵੀ ਤੁਸੀਂ ਮੋਟਰ ਕੱਢੀ?
ਹਾਂ, ਆਂਹਦੇ ਕਹਿੰਦੇ ਵੀ ਮੱਲ ਸਿੰਘ ਨੇ ਮੋਟਰ ਕੱਢੀ ਏ ਤੇ ਇਹਦੇ ਤੇ ਪਰਚਾ ਫਿੱਟ ਹੋ ਗਿਆ।
ਉਸ ਸਮੇਂ ਤੁਸੀਂ ਥਾਣੇ 'ਚ ਸੀ?
ਮੈਂ ਥਾਣੇ 'ਚ ਸੀ।
ਕਿੰਨੇ ਘੰਟੇ ਬੰਦ ਸੀ?
ਮੈਨੂੰ ਤਕਰੀਬਨ 15 ਘੰਟੇ ਮੈਂ ਅੰਦਰ ਸੀ।
ਉਹਨਾਂ 15 ਘੰਟਿਆਂ 'ਚ ਮੋਟਰ ਨਿਕਲ ਗਈ?
ਹਾਂ, ਉਹ ਮੋਟਰ ਨਿਕਲ ਗਈ।
ਉਸ ਨਿਕਲੀ ਮੋਟਰ ਦਾ ਪਰਚਾ ਤੁਹਾਡੇ ਤੇ ਪੈ ਗਿਆ?
ਹਾਂ, ਉਹ ਮੇਰੇ ਤੇ ਪਰਚਾ ਪੈ ਗਿਆ। ਫਿਰ ਮੈਨੂੰ FIR ਦਰਜ ਮਿਲ ਗਈ। ਜਿਹੜਾ ਮੇਰੇ ਤੇ ਪਰਚਾ ਹੋਇਆ, ਉਹਦੀ ਮੈਂ ਫਰਦ ਲੈ ਲਈ। ਉਹਦੇ ਤੇ ਧਾਰਾਵਾਂ ਤਿੰਨ ਚਾਰ ਲਿਖੀਆਂ ਹੋਈਆਂ ਸੀ। ਤੇ ਮੇਰੇ ਕੋਈ ਸੱਜਣ ਆਂਹਦੇ ਸੀ ਵੀ ਕੋਈ ਡਰ ਨਹੀਂ, ਆਪਾਂ ਜ਼ਮਾਨਤ ਕਰਾ ਲੈਂਦੇ। ਜ਼ਮਾਨਤ ਵਿੱਚ ਵੀ ਇਹਦਾ ਇੱਕ ਭਣੇਈ ਦੇ ਘਰਾਂ ਵਾਲਾ ਹੈ, ਉਹਨੇ ਕੀ ਕੰਮ ਕੀਤਾ, ਉਹਨੇ ਹੋਰ ਕੋਈ ਪਰਚਾ ਵਿੱਚ ਪਾ ਤਾ ਮੇਰੀ ਮੰਨ ਲਓ ਜ਼ਮਾਨਤ ਰੱਦ ਕਰਨ ਲਈ। ਫਿਰ ਮੈਂ ਨਾ ਉਹਦੇ ਬੱਚੇ ਜੀਵਨ ਜੱਜ ਦੇ, ਉਹ ਲੜਕੀ ਦੇ, ਉਹਨੇ ਪੜਤਾਲ ਕੀਤੀ ਤੇ ਉਹ ਬੰਦਾ ਨਿਕਲਾ ਬੰਦੀ ਵਾਲੇ ਦਾ।
ਉਹ ਹੈਗਾ ਸੀ। ਮੇਰੇ ਤੇ ਐਵੇਂ ਬਿਨਾਂ ਵਜ੍ਹਾ ਤੋਂ ਐਲੀਗੇਸ਼ਨ ਲਾਉਂਦੇ ਸੀ। ਫਿਰ ਉਹ ਕਰਮਾਂ ਵਾਲੀ ਨੇ ਫਿਰ ਦਾਬਾ ਮਾਰਾ, ਫਿਰ ਉਹਨੇ ਸਾਨੂੰ ਜ਼ਮਾਨਤ ਦੀ ਆਰਡਰ ਦੇ ਦਿੱਤਾ। ਮੈਂ ਉਦੋਂ ਫਿਰੋਜ਼ਪੁਰ ਜੇਲ੍ਹ 'ਚ ਸੀ।
ਇਹ ਜਿਹੜਾ ਫਿਰ ਤੁਹਾਡੇ ਤੇ ਪਰਚੇ ਹੋਏ, ਸਾਰਾ ਕੁਝ ਹੋਇਆ, ਕਿਹਦੇ ਕਰਕੇ ਹੋਇਆ ਸਾਰਾ?
ਇਹ ਫੌਜੇ ਦੇ ਕਾਰਨ ਹੀ ਹੋਇਆ। ਫੌਜਾ ਸਿੰਘ ਆਵਦੀ ਪਾਵਰ ਵਰਤੀ, ਆਂਹਦਾ ਮੈਂ MLA, ਮੈਂ ਤਾਂ ਅਗਲਾ ਪਿਛਲਾ ਬਦਲੇ ਲੈਣੇ ਨੇ ਤੁਹਾਡੇ ਕੋਲੋਂ।
ਤੁਹਾਡਾ ਸਗਾ ਭਰਾ ਹੈ?
ਮੇਰੇ ਤਾਏ ਦਾ ਮੁੰਡਾ ਹੈ।
ਨਹੀਂ, ਬਦਲੇ ਕਾਹਤੋਂ ਤੁਹਾਡੇ ਤੋਂ ਲੈਣੇ ਸੀ? ਤੁਸੀਂ ਤਾਂ ਵੋਟਾਂ 'ਚ ਸਾਥ ਦਿੱਤਾ ਪੂਰਾ, ਬਦਲੇ ਕਾਹਦੇ ਲੈ ਰਿਹਾ ਸੀ?
ਨਹੀਂ ਜੀ, ਉਹ ਬਦਲੇ ਲੈ ਰਿਹਾ ਹੈ ਵੀ ਮੰਨ ਲਓ ਜਿਹੜਾ ਕਿ ਮਾੜਾ ਮੋਟਾ ਵੀ ਘਰਾਂ ਵਿੱਚ ਲੜਾਈ ਬੁਲਾਰਾ ਹੁੰਦਾ ਹੈ, ਉਹ ਬਦਲੇ ਲੈਂਦੇ ਸੀ। ਇਹਦੀ ਭੈਣ ਵੀ ਆਂਦੀ ਸੀ ਮਿੰਦੋ, ਆਂਦੀ ਚਾਚੇ ਦੇ ਪੁੱਤਰਾਂ ਕੋਲੋਂ ਹੁਣ ਬਦਲੇ ਲੈਣੇ ਨੇ, ਹੁਣ ਮੇਰਾ ਭਰਾ MLA ਬਣ ਗਿਆ। ਤੇ ਮੈਂ ਚਾਹੁੰਦਾ ਨਹੀਂ ਸੀ ਵੀ ਇੱਥੋਂ ਤੱਕ ਮੇਰੇ ਨਾਲ ਵਗੇ ਦਾ, ਪਰ ਇਹਨੇ ਮੇਰੇ ਤੇ ਪਰਚੇ ਕਰਾ ਦਿੱਤੇ। ਫਿਰ ਇਹਨੇ ਧਮਕੀ ਦਵਾਤੀ ਲਾਡੀ ਪਚਿੱਤਰ ਕੋਲੋਂ ਵੀ ਤੈਨੂੰ ਮਰਵਾਣਾ ਹੈ, 10 ਲੱਖ ਰੁਪਈਏ ਦੀ ਪ੍ਰਾਪਰਟੀ ਆਂਦਾ ਦਿੱਤੀ ਹੈ। ਅੱਛਾ। ਉਹ ਮੁੰਡਾ ਜੇਲ੍ਹ ਚ ਹੈਗਾ ਜਿਹਨੇ ਮੈਨੂੰ ਦੱਸਿਆ ਹੈ ਵੀ ਚਾਚਾ ਤੇਰੀ ਨਾ ਵੀ ਮੰਨ ਲਓ ਉਹਨਾਂ ਨੇ ਸਮੱਗਰੀ ਦੇ ਦਿੱਤੀ ਹੈ ਮਾਰਨ ਦੀ। ਮੈਂ ਕਿਹਾ ਕਿੰਨੇ ਕੁ? ਆਂਦਾ 10 ਲੱਖ ਰੁਪਈਆ। ਮੈਂ ਕਿਹਾ ਤੈਨੂੰ ਪਤਾ ਹੈਗਾ ਵੀ ਮੈਂ ਮਾਰਾਂ ਦਾ ਕਿ ਮੈਂ ਤੈਨੂੰ ਮਾਰਾਂ ਦਾ? ਉਹ ਆਂਦਾ ਚਾਚਾ ਹੁਣ ਤੈਨੂੰ ਮੈਂ ਚੇਤਾਵਨੀ ਦੇ ਦਿੱਤੀ ਵੀ ਉਹਨਾਂ ਤੇਰੇ ਨਾਲ ਮੰਗਰਾ ਰੱਖਣਾ ਹੈ। ਮੈਂ ਕੋਈ ਡਰ ਨਹੀਂ, ਮੈਂ ਆਲ ਰਾਊਂਡ ਖੁੱਲ੍ਹਾ ਹੀ ਚੱਲਦਾ ਨਾ, ਜਿਹਨੇ ਮਾਰਨਾ ਮਾਰ ਦੇਣਾ। ਪਰ ਮੈਂ ਕਿਹਾ ਫੌਜਾ ਸਿੰਘ 3.5 ਸਾਲ ਹੋ ਗਏ ਨੂੰ ਮੇਰੇ ਸਾਹਮਣੇ ਨਹੀਂ ਆ ਕੇ ਬੈਠਾ। ਮੈਂ ਉਹਦੇ ਚਾਚੇ ਦਾ ਪੁੱਤਰ ਹਾਂ, ਇੱਕ ਵਾਰੀ ਤਾਂ ਮੇਰੇ ਨਾਲ ਗੱਲਬਾਤ ਕਰਦਾ। ਮੇਰੇ ਤੇ ਪਰਚਾ ਕਰਵਾਇਆ, ਇਨਕੁਆਇਰੀ ਕੀਤੀ ਪੁਲਿਸ ਨੇ। ਮੈਂ ਕਿਹਾ ਪਿੰਡ ਭਰਾ ਬੈਠਾ, ਕੋਈ ਕਹਿ ਦੇਵੇ ਵੀ ਮੱਲ ਸਿੰਘ ਨੂੰ ਅਸੀਂ ਆਖਣ ਗਏ ਵੀ ਤੁਹਾਡੀ ਮੋਟਰ ਦਾ ਕੋਈ ਮਾੜਾ ਮੋਟਾ ਰੌਲਾ ਤੇ ਨਿਬੇੜ ਦੇਣੇ, ਕੋਈ ਨਹੀਂ ਆਇਆ। ਬਿਨਾਂ ਵਜ੍ਹਾ ਤੋਂ ਧੱਕੇ ਨਾਲ ਮੇਰੇ ਤੇ ਪਰਚਾ ਕੀਤਾ ਸੀ। ਅਸੀਂ ਤਾਂ ਅੱਜ ਸੱਦਾ ਮਿਲਾ ਸੀ ਇਹ ਧਰਨੇ ਦਾ, ਤੇ ਇਹ ਜਸ਼ਨ ਬਾਬਾ ਦੇ ਮੰਨ ਲਓ ਧਰਨੇ ਤੇ ਆਏ ਹਾਂ।
ਤੁਹਾਨੂੰ ਕਿੰਨਾ ਕੁ ਲੱਗਦਾ ਵੀ ਇਹਦੇ 'ਚ ਰੋਲ MLA ਦਾ ਤੇ ਉਹਦੇ PA ਦਾ ਕਿੰਨਾ ਕੁ ਰੋਲ ਆ ਇਹਦੇ ਵਿੱਚ?
ਸਾਰਾ ਹੀ ਰੋਲ ਆਂਦਾ ਹੈ। ਫੌਜਾ ਸਿੰਘ ਦੇ ਤੇ ਲਾਡੀ ਦਾ ਇਹਨਾਂ ਰੋਲ ਹੈ। ਐਵੇਂ ਮੁੰਡਾ ਮਰਦਾ ਹੀ ਨਹੀਂ।
ਤੁਸੀਂ ਜਾਣਦੇ ਸੀ ਮੁੰਡੇ ਨੂੰ?
ਮੈਂ ਖੁਦ ਜਾਣਦਾ ਸੀ ਵੀ ਇਹਨਾਂ ਦੀ ਪਾਰਟੀ ਦਾ ਹੈਗਾ ਸੀ ਉਹ। ਮੈਂ ਤਾਂ ਕਾਂਗਰਸੀ ਸੀ, ਇਹਨਾਂ ਦੀ ਪਾਰਟੀ ਦੇ ਬੰਦੇ ਹੁਣ ਵੀ ਬੈਠੇ ਨੇ ਧਰਨੇ 'ਚ, ਸਾਰੇ ਮੁੰਡੇ ਨਾਲ ਹੈਗੇ ਸੀ। ਜੇ ਮੈਂ ਨਾਲ ਨਾ ਹੁੰਦਾ ਤੇ ਇਹ ਜਿੱਤਦਾ ਕਿੱਥੇ ਸੀ? ਇਹ ਲੋਕ ਸਾਰੇ ਵੇਖ ਗਏ ਸੀ।
ਅੱਛਾ, ਇਹ ਜਸ਼ਨ ਦੀ ਮੌਤ ਤੋਂ ਬਾਅਦ ਹੋਰ ਬਹੁਤ ਸਾਰੇ ਪਿੰਡਾਂ 'ਚ ਲੋਕ ਉੱਠ ਪਏ ਆ। ਉਹ ਕਹਿੰਦੇ ਵੀ ਸਾਡੇ ਤੋਂ ਵੀ ਪੈਸੇ ਲਏ, ਸਾਡੇ ਤੋਂ ਲਵੇ, ਸਾਡੇ ਨਾਲ ਧੱਕਾ ਕੀਤਾ, ਸਾਡੇ ਤੇ ਪਰਚਾ ਕਰਾਇਆ। ਉਹ ਗੱਲਾਂ ਜਿਹੜੀਆਂ ਨੇ ਉਹ ਸੱਚੀ ਦੀਆਂ ਬਾਹਰ ਆ ਰਹੀਆਂ ਨੇ ਜਾਂ ਲੋਕ ਮਤਲਬ ਜਿਵੇਂ ਕਹਿੰਦੇ ਜਦੋਂ ਮੁੱਦਾ ਉੱਠ ਪੈਂਦਾ ਉਦੋਂ ਲੋਕ ਬੋਲਣ ਲੱਗ ਪੈਂਦੇ ਆ?
ਜਿਹੜੀ ਤੁਹਾਨੂੰ ਗੱਲਬਾਤ ਸੁਣ ਰਹੀ ਹੈ ਨਾ, ਉਹ ਸੱਚੀਆਂ ਗੱਲਾਂ ਨੇ। ਆ ਪੰਜੇ ਦਾ ਕੀ ਗਾਮਾ ਕੀਤਾ ਸੀ, ਆ ਪੰਜੇ ਕਿਆ, ਇੱਕ ਕੋਲ 20 ਲੱਖ ਲੈ ਲਿਆ, ਦੂਜੇ ਕੋਲ 50 ਲੱਖ ਲੈ ਲਿਆ। ਉਹ ਪੰਜੇ ਕਾ ਬੜਾ ਸੁਖੀ ਵਸਦਾ ਸੀ।
ਸਾਡੀ ਬੱਗੀ ਹੋ ਗਈ ਉੱਥੇ ਆਂਦੇ ਜਾਂਦੇ ਆੜ੍ਹਤਾਂ ਸਾਡੀਆਂ ਨੂੰ। ਵਧੀਆ ਪੰਜੇ ਕੀ ਮੰਡੀ ਦੇ ਵਿੱਚ ਵਧੀਆ ਚੱਲਾ ਸੀ। ਉੱਥੇ ਇਹੋ ਜਿਹਾ ਇਹਨਾਂ ਨੇ ਅੱਗ ਪਾਤੀ, ਦੋਨਾਂ ਘਰਾਂ ਨੇ ਅੱਗੋਂ ਪਿੱਛੋਂ ਪੈਸੇ ਲਾਵਣ ਲੱਗੇ ਹੋਏ ਨੂੰ। ਉਹ ਮੇਰੇ ਖਿਆਲ ਇੱਕ ਦੇ ਨਾਂ ਹੈਗਾ ਹੈ ਤੇ ਇੱਕ ਮਨੇ ਮਾਇਨਾ ਦਾ ਮੁੰਡਾ ਹੈ। ਇਹ ਦੋਵੇਂ ਘਰ ਹੀ ਲੱਗੇ ਖੜੇ। ਓਨੇ ਪੈਸੇ ਗਰੀਬਾਂ ਨੂੰ ਦੇ ਦੇਈਏ ਨੇ ਤੇ ਵੰਡ ਦਈਏ ਤੇ ਮੈਂ ਨਾ ਲੋਕ ਗਰੀਬ ਜਿਹੜੇ ਨਾ ਬਿਨਾਂ ਵਜ੍ਹਾ ਤੋਂ ਉਹਨਾਂ ਨੂੰ ਜਿਤਾ ਦੇਣ ਦੇ। ਤੇ ਵੇਖੋ ਗੌਰਮੈਂਟ ਦਾ ਘਰ ਭਰਨ ਲੱਗੇ ਹੋਏ ਨੂੰ, ਕਿਸੇ ਨੇ SHO ਨੂੰ ਦੇ ਦਿੱਤੇ, ਕਿਸੇ ਨੇ SSP ਨੂੰ ਦੇ ਦਿੱਤੇ, ਕੋਈ ਕਿਤੇ ਦੇ ਦਿੱਤੇ। ਰੁਪਈਏ ਬੜੇ ਹੀ ਉਹਨਾਂ ਨੇ ਇੱਕ ਦੂਜੇ ਅੱਗੋਂ ਪਿੱਛੋਂ ਲਾਏ ਨੂੰ।
ਸੁਣਨ 'ਚ ਇਹ ਆ ਰਿਹਾ, ਕਹਿੰਦੇ ਵੀ ਫੌਜਾ ਸਿੰਘ ਸਰਾਰੀ ਕਹਿੰਦੇ ਨੇ ਵੀ ਮੈਂ ਸਹੁੰ ਨਿਆਂ ਤੇ ਆ ਜਾਊਂਗਾ ਜੇ ਮੈਂ ਸਰਪੰਚੀਆਂ 'ਚੋਂ ਪੈਸੇ ਲਏ ਹੋਣ ਜਾਂ ਕੋਈ ਗਲਤ ਕੰਮ ਕੀਤਾ ਹੋਵੇ।
ਨਹੀਂ ਜੀ, ਇਹ ਸਾਰੇ ਸੱਚਾਈ ਹੈ, ਕੋਈ ਸਹੁੰ ਸੂਹ ਨਹੀਂ। ਸਹੁੰ ਤਾਂ ਹਰ ਕੋਈ ਚੱਕ ਲੈਂਦਾ, ਮੈਨੂੰ ਲਿਆ ਉਰਾਂ, ਮੈਂ ਚੱਕ ਜਾਂਦਾ। ਮੈਨੂੰ 50 ਲੱਖ ਦੇ ਦੇ, ਮੈਂ ਚੱਕ ਜਾਂਦਾ ਸਹੁੰ।
ਮਤਲਬ ਸਹੁੰ ਉਂਝ ਵੀ ਚੱਕੀ ਜਾਂਦੀ ਹੈ?
ਯੋ ਅੱਜ ਕੱਲ੍ਹ ਧਰਮ ਤਾਂ ਰਹਿ ਹੀ ਕੋਈ ਨਹੀਂ ਗਿਆ, ਧਰਮ ਤਾਂ ਖਤਮ ਹੋ ਗਿਆ। ਪਰ ਸਾਡੇ ਲੋਕ ਮਾੜੇ ਨੂੰ ਜਿਹੜੇ ਇਹਨਾਂ ਨੇ ਧਰਮ ਹੀ ਇੱਕ ਚਟਾਕੇ 'ਚ ਬਦਲ ਦਿੰਦੇ ਨੇ। ਕੋਈ ਇਮਾਨਦਾਰ ਨਹੀਂ ਰਹਿ ਗਿਆ ਅੱਜ ਕੱਲ੍ਹ। ਜਿਹਨੂੰ ਪੈਸੇ ਦੇਵੇਂਗਾ ਨਾ, ਉਹ ਸੁੱਕੀਆਂ ਸਮਝ ਚੱਕ ਜਾਏਗਾ।
ਅੱਜ ਇਹ ਧਰਨਾ ਹੈਗਾ, ਕੀ ਇਨਸਾਫ ਚਾਹੁੰਦੇ ਹੋ ਵੀ ਕਿਹੋ ਜਿਹਾ ਇਨਸਾਫ ਮਿਲਣਾ ਚਾਹੀਦਾ ਜੀ?
ਮੈਂ ਤਾਂ ਨਾ ਮੁੰਡੇ ਜਸ਼ਨ ਨੂੰ ਮਿਲਣਾ ਚਾਹੀਦਾ ਹੈ, ਠੀਕ ਹੈ। ਇਹ ਕਾਤਲ ਹੀ ਜਿਹੜੇ ਤਿੰਨ ਚਾਰ ਬੰਦੇ ਹੈਗੇ ਨਾ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਇਹ ਤਿੰਨ ਚਾਰ ਬੰਦੇ ਨੂੰ, ਇੱਕ ਦੋ ਇਹ ਫੌਜਾ ਸਿੰਘ ਨਹੀਂ, ਇਹ ਵਿੱਚੇ ਲਾਡੀ, ਇਹ ਵਿੱਚੇ ਹੋਰ ਬੰਦੇ ਹਨ। ਜੇ ਹੁਣ ਮੰਨ ਲਓ ਮੇਰੇ ਬਿਨਾਂ ਪੁੱਛੇ ਤੋਂ ਮੇਰੇ ਸਾਈਨ ਹੋ ਜਾਵਣ, ਯਾਰ ਐਡਾ ਕੋਈ ਪਹਾੜ ਆ ਗਿਆ। ਹੁਣ ਇਹ ਜਸ਼ਨ ਦੇ ਸਾਈਨ ਕਰਕੇ ਤੇ ਪੈਸੇ ਆਪ ਕਢਾ ਲੈਂਦੇ ਨੇ। ਇਹ ਕਿੱਥੇ ਲਿਖਣ ਨਾਲ ਲਿਖਦਾ ਹੈ? ਇੱਕ ਮੁੰਡੇ ਨੇ 3 ਸਾਲ ਮਿਹਨਤ ਕੀਤੀ ਹੋਵੇ, ਨਾਲ ਰਿਹਾ ਹੋਵੇ, ਫਿਰ ਵੀ ਉਹਦੇ ਕੋਲ ਪੈਸੇ 13-14 ਲੱਖ ਰੁਪਇਆ ਲੈ ਲਿਆ। ਫਿਰ ਹੁਣ ਫਿਰ ਤਾਂ ਆਹ ਮੌਤ ਦਾ ਕਾਰਨ ਹੈ ਪੈਸੇ ਦੀ। ਪੈਸਾ ਨਾ ਮੰਗਿਆ ਤਾਂ ਮੌਤ ਹੋ ਗਈ।
ਬਿਲਕੁਲ, ਤਾਂ ਜਸ਼ਨ ਨੂੰ ਜਿਹੜਾ ਇਨਸਾਫ ਲਈ ਪ੍ਰੋਟੈਸਟ ਲਗਾਤਾਰ ਚੱਲ ਰਿਹਾ। ਇਹ ਫੌਜਾ ਸਿੰਘ ਦੇ ਚਚੇਰੇ ਭਰਾ ਸੀ, ਜਿਨ੍ਹਾਂ ਨੇ ਕਾਫੀ ਜਾਣਕਾਰੀ ਸਾਂਝੀ ਕੀਤੀ, ਕਥਿਤ ਤੌਰ ਤੇ ਦੋਸ਼ ਵੀ ਲਾਏ ਕਿ ਇਸ ਤਰ੍ਹਾਂ ਮੇਰੇ ਨਾਲ ਵੀ ਇੰਜ ਕੀਤਾ ਵਿਧਾਇਕ ਵੱਲੋਂ। ਪਰ ਫਿਲਹਾਲ ਹੁਣ ਜਸ਼ਨ ਦੇ ਜਿਹੜਾ ਹੱਕ ਦੇ ਵਿੱਚ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਹੁਣ ਦੇਖਣਾ ਇਹ ਹੋਵੇਗਾ ਕਿ ਜਸ਼ਨ ਨੂੰ ਇਨਸਾਫ ਮਿਲਦਾ ਹੈ ਜਾਂ ਫਿਰ ਇਸੇ ਤਰੀਕੇ ਨਾਲ ਇਹ ਰੋਡ ਦੇ ਉੱਪਰ ਹੀ ਜਿਹੜੇ ਲੋਕ ਨੇ ਉਹ ਬੈਠੇ ਰਹਿੰਦੇ ਨੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।